ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਆਪਣੇ ਕੋਲੇ ਬੂਰੀ ਨੀਲੀ ਰਾਵੀ ਦੀ ਕੱਟੀ ਚਾਰ ਦੰਦ ਸੇਲ ਲਈ ਆਈ ਆ। ਬੂਰੀ ਦੀ ਜਿਹੜੀ ਚਲੋ ਖਾਸੀਅਤ ਆ, ਤੇਲੀਆ ਬੂਰੀ, ਬਹੁਤ ਜ਼ਿਆਦਾ ਰੰਗ ਚੰਗਾ ਕੱਟੀ ਦਾ। ਤੇ ਬਾਕੀ ਜਿਹੜੀ ਨੀਲੀ ਰਾਵੀ ਦੀ ਖਾਸੀਅਤ ਆ, ਅੱਖ ਦੇਖੋ ਤੁਸੀਂ ਇਹਦੀ, ਬਹੁਤ ਜ਼ਿਆਦਾ ਸੋਹਣੀ ਹੈ। ਦੋਨੇ ਅੱਖਾਂ ਇੱਕੋ ਜਿਹੀਆਂ, ਬਹੁਤ ਜ਼ਿਆਦਾ ਚੰਗੀਆਂ, ਨਿੱਕਾ ਸਿੰਗ। ਇਹ ਕੱਟੀ ਬਹੁਤ ਜ਼ਿਆਦਾ ਚੰਗੀ ਲੱਗੀ ਆ। ਇਹਦੇ 'ਚ ਇਹ ਨਹੀਂ ਵੀ ਆਪਾਂ ਫਲਾਨੇ ਥਾਂ ਲਈ ਆ ਜਾਂ ਬਰੀਡਰ ਤੋਂ ਜਾਂ ਇਹਦੀ ਮਾਂ ਇੱਦਾਂ ਸੀ, ਇਹ ਗੁੱਜਰਾਂ ਤੋਂ ਆਈ ਆ ਕੱਟੀ। ਇਹ ਆਪਣੇ ਫਾਰਮ ਤੇ ਅੱਜ ਹੀ ਇਸ ਆਈ ਆ, ਇਹ ਸੇਲ ਲਈ ਆ ਬੂਰੀ ਨੀਲੀ ਰਾਵੀ ਦੀ ਕੱਟੀ ਤੇ ਬਹੁਤ ਜ਼ਿਆਦਾ ਚੰਗੀ ਆ, ਸਾਫ ਸੁਥਰੀ, ਹਾਈਟ ਆ, ਕੱਦ ਵਜਨ ਪੂਰਾ ਚੰਗਾ। ਇੱਕ ਅੱਜ ਦਾ ਜਾਂ ਦੀ ਕਨਫਰਮ ਕਰਾਵਾਂਗੇ, ਹੋ ਸਕਦਾ ਸ਼ਾਇਦ ਇਹ ਗੱਭਣ ਹੋਵੇ, ਪਰ ਚੈੱਕ ਨਹੀਂ ਕਰਾਈ, ਕਰਾਵਾਂਗੇ ਕਿਉਂ ਇਹਦੇ ਮਗਰ ਨਾਲੇ ਲੱਗੇ ਸੀ ਤੇ ਗੁੱਜਰਾਂ ਦੇ ਪਸ਼ੂ ਖੁੱਲੇ ਹੁੰਦੇ ਆ। ਆਪਾਂ ਨੂੰ ਇਹ ਕੱਟੀ ਬਹੁਤ ਜ਼ਿਆਦਾ ਪਸੰਦ ਆਈ ਤੇ ਆਪਾਂ ਇਹ ਲੈ ਲਈ। ਜੇ ਕਿਤੇ ਗਾਂਹ ਵੀ ਜਾਊਗੀ ਤਾਂ ਬਹੁਤ ਜ਼ਿਆਦਾ ਚੰਗੀ ਰਹੂਗੀ, ਇਹ ਗਰੰਟੀ ਵਾਲਾ ਕੰਮ ਆ ਇਹਦਾ। ਬੂਰੀ ਨੀਲੀ ਰਾਵੀ ਦੀ ਪ੍ਰੋਪਰ ਨਿਸ਼ਾਨੀਆਂ ਪ੍ਰੋਪਰ ਸਾਰੀਆਂ ਜਿਹੜੀਆਂ ਕਿ ਨੀਲੀ ਰਾਵੀ 'ਚ ਹੁੰਦੀਆਂ ਆਹ ਤੁਸੀਂ ਦੇਖੋ। ਬਾਕੀ ਕੱਦ ਕਾਠ ਦੇਖੋ, ਬਹੁਤ ਜ਼ਿਆਦਾ ਚੰਗੀ ਹੈ, ਬਹੁਤ ਜ਼ਿਆਦਾ ਚੰਗੀ, ਨਿੱਕਾ ਨਿੱਕਾ ਸਿੰਗ ਆ। ਬੂਰੀ ਕੱਲੀ ਬੂਰੀ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਤੇ ਇਹ ਤਾਂ ਨਾਲ ਬੂਰੀ ਤੇ ਨੀਲੀ ਰਾਵੀ ਵੀ ਹੈ। ਬਹੁਤ ਜ਼ਿਆਦਾ ਕੱਟੀ ਚੰਗੀ ਹੈ। ਆਪਣਾ ਪਿੰਡ ਆ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ। ਤਲਵੰਡੀ ਭਾਈ, ਜੀਰਾ, ਮੁੱਦਕੀ, ਫਰੀਦਕੋਟ ਇਹਨਾਂ ਦੇ ਆਪਣਾ ਅੱਧ ਵਿਚਾਲੇ ਜੇ ਆਪਣਾ ਰਹਿ ਜਾਂਦਾ, ਸਾਰਿਆਂ ਤੋਂ ਇੱਕੋ ਜਿਹਾ ਪੈ ਜਾਂਦਾ ਆਪਾਂ ਨੂੰ। ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜੀਰੇ ਦੇ ਕੋਲ, ਤਲਵੰਡੀ ਭਾਈ ਦੇ ਕੋਲ। ਲੈਣ ਦਾ ਜੋ ਵੀ ਚਾਹਵਾਨ ਸੱਜਣਾ ਤੇ ਆਪਣੇ ਨਾਲ ਸੰਪਰਕ ਕਰ ਲਏ, ਨੰਬਰ ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਸੱਤ।